ਤੁਸੀਂ ਭਾਵੇਂ ਹਸਬੈਂਡ ਵਾਈਫ ਜਿਹੜੇ ਹੈ ਨਾ ਇਕੱਠੇ ਰਹਿੰਦੇ ਹੋ, ਪਰੰਤੂ ਇਕੱਲੇ ਰਹਿਣਾ ਸਿੱਖੋ। ਪਰਿਵਾਰ ਦੇ ਵਿੱਚ ਵੀ ਇਕੱਲੇ ਰਹਿਣਾ ਸਿੱਖੋ। ਇਕੱਲੇ ਰਹਿਣ ਦਾ ਜਿਹੜਾ ਮੇਰਾ ਢੰਗ ਹੈ, ਹਰ ਇੱਕ ਦਾ ਆਪਣਾ ਕਮਰਾ ਹੋਣਾ ਚਾਹੀਦਾ ਹੈ। ਪਰਿਵਾਰ ਦੇ ਵਿੱਚ ਹਰ ਕਿਸੇ ਦਾ ਆਪਣਾ ਕਮਰਾ ਹੋਣਾ ਚਾਹੀਦਾ। ਉਸ ਕਮਰੇ ਦੇ ਵਿੱਚ ਉਹ ਆਪਣੀ ਰਫ਼ਤਾਰ ਨਾਲ ਜੀਵੇ, ਉਸ ਕਮਰੇ ਵਿੱਚ ਉਹ ਚੀਜ਼ਾਂ ਆਪਣੇ ਢੰਗ ਨਾਲ ਰੱਖੇ।
ਠੀਕ ਹੈ।
ਸੋ ਇਹ ਵਾਪਰੇਗਾ, ਦੋਹਾਂ ਵਿੱਚੋਂ ਇੱਕ ਜਿਹੜਾ ਪਹਿਲੇ ਚਲਾ ਜਾਏਗਾ, ਪਹਿਲੇ ਚਲਾ, ਜੇਕਰ ਉਸ ਨੂੰ ਇਕੱਲਿਆਂ ਜੀਣ ਦੀ ਆਦਤ ਹੈ, ਉਸ ਨੂੰ ਬਹੁਤੀ ਮੁਸ਼ਕਲ ਨਹੀਂ ਹੋਏਗੀ, ਮੁਸ਼ਕਲ ਨਹੀਂ ਹੋਏਗੀ। ਜੇਕਰ ਤੁਸੀਂ ਉੱਠ ਕੇ ਪਾਣੀ ਵੀ ਨਹੀਂ ਆਪ ਲੈ ਸਕਦੇ,
ਫਿਰ ਬਹੁਤ ਔਖਾ ਹੋ ਜਾਏਗਾ।
ਬੜੇ ਤੰਗ ਹੋਵੋਗੇ। ਮਤਲਬ ਲੋੜ ਪੈਣ ਤੇ ਚਾਹ ਵੀ ਬਣਵਾ ਲਓ, ਚਾਹ ਬਣਾ ਲਓ, ਕਮਰੇ 'ਚ ਸਫਾਈ ਕਰਨ ਦੀ ਲੋੜ ਹੈ ਕਰ ਲਓ। ਸੋ ਕਹਿਣ ਤੋਂ ਭਾਵ ਇਹ ਹੈਗਾ, ਲੋੜ ਪਵੇ ਤਾਂ ਕਰ ਲਓ, ਕਰਨਾ ਜਾਣਦੇ ਹੋ ਤਾਂ ਬਹੁਤੀ ਮੁਸ਼ਕਲ ਨਹੀਂ ਹੋਏਗੀ। ਬਹੁਤ ਸਾਰੇ ਬੱਚੇ ਜਿਹੜੇ ਆ ਉਹ ਰਹਿੰਦੇ ਤਾਂ ਪਰਿਵਾਰ ਵਿੱਚ ਹੈ, ਪਰੰਤੂ ਕਿਸੇ ਦੀ ਨੌਕਰੀ ਬੰਗਲੌਰ ਲੱਗ ਗਈ, ਕੋਈ ਕੈਨੇਡਾ ਚਲਾ ਗਿਆ, ਹੁਣ ਉੱਥੇ ਪਰਿਵਾਰ ਥੋੜਾ ਨਾਲ ਲੈ ਕੇ ਜਾਏਗਾ।
ਹੋ ਰਿਹਾ ਹੁਣ ਤਾਂ।